ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਆਸਾ ਜੀ ਦੀ ਵਾਰ ਦੇ ਇੱਕੀ ਸ਼ਲੋਕ ਸੰਪੂਰਨ ਹੋਏ ਹਨ। ਇਹ ਅਗਲਾ ਬਾਈਵਾਂ ਸ਼ਲੋਕ ਪਾਤਸ਼ਾਹ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਦੂਜੇ ਪਾਤਸ਼ਾਹ ਜੀ ਦਾ ਇਹ ਸ਼ਲੋਕ ਆਰੰਭ ਹੁੰਦਾ ਹੈ। ਧੰਨ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਇਹ ਸ਼ਲੋਕ ਚਾਰ ਸੌ ਚੁਹੱਤਰ ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਆਓ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੂਜੇ ਪਾਤਸ਼ਾਹ ਜੀ ਸਾਨੂੰ ਜੀਵਾਂ ਨੂੰ ਭਾਈ ਇਸ ਸ਼ਲੋਕ ਵਿੱਚ ਵੀ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਦੂਜਾ। ਚਾਕਰ ਲੱਗੈ ਚਾਕਰੀ ਨਾਲੇ ਗਰਭਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਦੂਜੇ ਸ਼ਲੋਕ ਆਰੰਭ ਹੁੰਦੇ ਹਨ। ਅਖੀਰਲੇ ਜੋ ਇਸ ਜੋ ਸ਼ਲੋਕ ਹਨ, ਇਹ ਤਿੰਨ ਸ਼ਲੋਕ ਮਹਾਰਾਜ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਜ ਕੀਤੇ ਹਨ ਪਾਤਸ਼ਾਹ ਜੀ ਨੇ। ਇਹਦੇ ਵਿੱਚ ਵੀ ਮਹਾਰਾਜ ਜੀ ਸਾਨੂੰ ਜੀਵਾਂ ਨੂੰ ਬੜਾ ਵੱਡਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਚਾਕਰ ਤੋਂ ਭਾਵ ਹੁੰਦਾ ਨੌਕਰ। ਚਾਕਰੀ ਕਰਨੀ, ਕਿਸੇ ਦੀ ਨੌਕਰੀ ਕਰਨੀ। ਪੁਰਾਤਨ ਸਮਿਆਂ ਵਿੱਚ ਚਾਕਰ ਰੱਖੇ ਜਾਂਦੇ ਸੀ ਨੌਕਰ। ਤੇ ਮਹਾਰਾਜ ਜੀ ਕਹਿੰਦੇ ਚਾਕਰ ਲੱਗੇ ਚਾਕਰੀ ਨਾਲੇ ਗਰਭਵਾਦ। ਮਹਾਰਾਜ ਜੀ ਕਹਿੰਦੇ ਜੇ ਕਿਸੇ ਦਾ ਕੋਈ ਨੌਕਰ ਚਾਕਰ ਜਿਹੜਾ ਰੱਖਿਆ ਜਾਂਦਾ, ਉਹ ਮਾਲਕ ਜਿਹੜਾ ਹੁੰਦਾ ਨਾ, ਉਹਦਾ ਕੰਮ ਵੀ ਕਰੇ ਤੇ ਉਹਦੀ ਗੱਲ ਵੀ ਨਾ ਮੰਨੇ, ਹੰਕਾਰ ਵੀ ਮਨ ਦੇ ਵਿੱਚ ਹਉਮੈ ਕਰੇ, ਤੇ ਮਹਾਰਾਜ ਜੀ ਕਹਿੰਦੇ ਉਹ ਆਪਣੇ ਮਾਲਕ ਦੀ ਖੁਸ਼ੀ ਨਹੀਂ ਪਾ ਸਕਦਾ।
ਪਾਤਸ਼ਾਹ ਜੀ ਕਹਿੰਦੇ, ਗੁਰੂ ਅੰਗਦ ਦੇਵ ਪਾਤਸ਼ਾਹ ਜੀ ਕਹਿੰਦੇ, ਜੇ ਚਾਕਰੀ ਕਰਨੀ ਹੈ ਤੇ ਚਾਕਰ ਬਣ ਕੇ ਰਹਿਣਾ ਪੈਣਾ। ਚਾਕਰ ਬਣ ਕੇ ਵੀ ਹੁਕਮ ਚਲਾਈਏ ਤੇ ਮਹਾਰਾਜ ਜੀ ਕਹਿੰਦੇ ਹੁਕਮ ਨਹੀਂ ਚੱਲਦਾ ਉੱਥੇ, ਤਾਂ ਨਿਮਰਤਾ ਚੱਲਦੀ ਆਪਣੇ ਮਾਲਕ ਦੇ ਅੱਗੇ। ਤੇ ਜੇ ਉੱਥੇ ਵੀ ਚਾਕਰੀ ਕਰਦੇ ਹੋਏ ਵੀ ਕਹਿਣਾ ਨਾ ਮੰਨੀਏ, ਹੁਕਮ ਤੋਂ ਉਲਟ ਹੋਈਏ, ਮਾਲਕ ਦੀ ਉਲਟ ਹੁਕਮ ਚਲਾਈਏ, ਹਉਮੈ ਦੇ ਵਿੱਚ ਗਰਭ ਦੇ ਵਿੱਚ ਫਸੇ ਰਹੀਏ, ਮਹਾਰਾਜ ਜੀ ਕਹਿੰਦੇ ਫਿਰ ਉਹ ਆਪਣੇ ਮਾਲਕ ਦੀ ਚਾਕਰ ਜਿਹੜਾ ਖੁਸ਼ੀ ਨਹੀਂ ਲੈ ਸਕਦਾ, ਕਿਉਂਕਿ ਮਾਲਕ ਦੀ ਨਾਰਾਜ਼ਗੀ ਲੈਂਦਾ ਹੈ। ਤੇ ਮਹਾਰਾਜ ਜੀ ਦੇਖੋ ਸਾਨੂੰ ਇਸ ਸ਼ਬਦਾਂ ਦੇ ਵਿੱਚ, ਸ਼ਲੋਕਾਂ ਦੇ ਵਿੱਚ ਬੜੀ ਵੱਡੀ ਸਿੱਖਿਆ ਧਾਰਨ ਕਰਾਉਂਦੇ ਹਨ। ਗੁਰੂ ਅੰਗਦ ਦੇਵ ਮਹਾਰਾਜ ਜੀ ਖੁਦ ਚਾਕਰ ਬਣ ਕੇ ਆਏ। ਭਾਈ ਲਹਿਣਾ ਜੀ ਜਦੋਂ ਆਏ ਉਹ ਚਾਕਰ ਬਣ ਕੇ ਰਹੇ, ਗੁਰੂ ਨਾਨਕ ਮਹਾਰਾਜ ਦੇ ਸੇਵਕ, ਚਾਕਰ, ਨੌਕਰ। ਤੇ ਉਹਨਾਂ ਨੇ ਹਉਮੈ ਨਹੀਂ ਕੀਤੀ, ਇੰਨੇ ਸਾਲ ਸੇਵਾ ਕਮਾਈ ਤੇ ਚਾਕਰ ਬਣ ਕੇ ਕਮਾਈ। ਜੇ ਦੇਖੋ ਭਾਈ ਜੇਠਾ ਜੀ ਅਤੇ ਮਹਾਰਾਜ ਜੀ ਦੇ ਦੋ ਜਵਾਈ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ, ਤੇ ਦੋਵਾਂ ਨੂੰ ਮਹਾਰਾਜ ਜੀ ਨੇ ਕਸਵੱਟੀ ਤੇ ਲਾਇਆ, ਥੜੇ ਬਣਾਉਣ ਲਾਇਆ। ਭਾਈ ਰਾਮਾ ਜੀ ਸੀ ਇੱਕ ਪਾਸੇ, ਭਾਈ ਜੇਠਾ ਜੀ ਸਨ, ਤੇ ਸੇਵਾ ਤੇ ਦੋਵਾਂ ਦੀ ਬਰਾਬਰ ਸੀ, ਪਰ ਇੱਕ ਪਾਸੇ ਸੇਵਾ ਸੀ ਹਉਮੈ ਦੀ, ਇੱਕ ਪਾਸੇ ਸੀ ਨਿਮਰਤਾ ਦੀ ਚਾਕਰ ਵਾਲੀ ਸੇਵਾ। ਤੇ ਜਿੱਧਰ ਸੇਵਾ ਦੇ ਵਿੱਚ ਕੋਈ ਫੁਰਨਾ ਨਹੀਂ ਸੀ, ਚਾਕਰੀ ਵਾਲੀ ਸੇਵਾ ਸੀ, ਉਹਦੀ ਪ੍ਰਾਪਤੀ ਹੋ ਗਈ। ਭਾਈ ਲੈਣ ਭਾਈ ਜੇਠਾ ਜੀ ਤੋਂ ਗੁਰੂ ਅਮਰਦਾਸ ਜੀ ਬਣ ਗਏ। ਇੱਧਰ ਭਾਈ ਲਹਿਣਾ ਜੀ ਹਨ, ਉੱਧਰ ਮਹਾਰਾਜ ਜੀ ਦੇ ਸੁਪੁੱਤਰ ਹਨ। ਚਾਕਰ ਬਣ ਕੇ ਸੇਵਾ ਕਮਾਈ ਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਬਣ ਗਏ। ਕਮਾਇਆ ਪਹਿਲੋਂ ਸਰੀਰ ਤੇ, ਕਮਾ ਕੇ ਫਿਰ ਮਹਾਰਾਜ ਜੀ ਨੇ ਹੰਢਾ ਕੇ ਫਿਰ ਬਾਣੀ ਦੇ ਸ਼ਬਦ ਬੋਲੇ। ਆਪਣੀ ਜੇਬਾਂ ਤੋਂ ਪਰਮੇਸ਼ਰ ਦੇ ਜੀਵਾਂ ਦੇ ਪ੍ਰਤੀ ਮਹਾਰਾਜ ਜੀ ਨੇ ਬਾਣੀ ਲਿਖੀ, ਕਮਾ ਕੇ ਸਰੀਰ ਤੇ ਹੰਢਾ ਕੇ। ਇੱਥੇ ਸਾਨੂੰ ਉਪਦੇਸ਼ ਦਿੰਦੇ ਹਨ ਗੁਰੂ ਅੰਗਦ ਦੇਵ ਮਹਾਰਾਜ, ਕਹਿੰਦੇ ਚਾਕਰ ਲੱਗੇ ਚਾਕਰੀ, ਜੇ ਕਿਸੇ ਦਾ ਭਾਈ ਚਾਕਰ ਲੱਗਣਾ, ਮਹਾਰਾਜ ਜੀ ਕਹਿੰਦੇ ਉੱਥੇ ਗਰਭਵਾਦ ਖਤਮ ਕਰਨਾ ਪੈਣਾ। ਜੇ ਮਨ ਦੇ ਵਿੱਚ ਫਿਰ ਚਾਕਰ ਲੱਗ ਕੇ ਵੀ ਨੌਕਰ ਲੱਗ ਕੇ ਗਰਭ ਰਿਹਾ, ਹਉਮੈ ਰਹੀ, ਭਾਵੇਂ ਕੋਈ ਸਰਕਾਰੀ ਜੋਬ ਹੈ, ਉੱਥੇ ਹੀ ਵੱਡੇ ਅਫਸਰਾਂ ਦੇ ਅਧੀਨ ਚੱਲਣਾ ਪੈਂਦਾ। ਜੇ ਉਹਨਾਂ ਅੱਗੇ ਹਉਮੈ ਕਰਦੇ ਹਾਂ ਆਪਾਂ, ਉੱਥੇ ਵੀ ਦੇਖੋ ਲੜਾਈ ਝਗੜਾ ਪੈਂਦਾ। ਤੇ ਇਸੇ ਤਰ੍ਹਾਂ ਹੀ ਹੈ, ਕਿਤੇ ਵੀ ਕਿਤੇ ਡਿਊਟੀ ਕਰਦੇ ਹਾਂ, ਚਾਕਰੀ ਕਰਦੇ ਹਾਂ, ਉਹ ਵੀ ਨੌਕਰੀ ਚਾਕਰੀ ਹੋਈ ਹੈ।
ਤੇ ਮਹਾਰਾਜ ਜੀ ਕਹਿੰਦੇ ਉੱਥੇ ਫਿਰ ਉਹ ਅਫਸਰ ਦੇ ਅਧੀਨ ਚੱਲਣਾ ਪੈਂਦਾ ਹੈ। ਇਸੇ ਤਰ੍ਹਾਂ ਹੀ ਮਾਲਕ ਦੇ ਅਧੀਨ ਜੇ ਕਿਸੇ ਦੇ ਘਰ ਦੇ ਵਿੱਚ ਕੋਈ ਚਾਕਰ ਲੱਗਿਆ ਤੇ ਉਹਨੂੰ ਮਾਲਕ ਦੇ ਹੁਕਮ ਵਿੱਚ ਮਾਲਕ ਦੀ ਖੁਸ਼ੀ ਲੈਣ ਵਾਸਤੇ ਹੁਕਮ ਮੰਨਣਾ ਪੈਂਦਾ ਹੈ, ਬਲਕਿ ਆਪਣਾ ਹੁਕਮ ਨਹੀਂ ਉੱਥੇ ਚਲਾਉਣਾ ਪੈਂਦਾ। ਜੇ ਕੋਈ ਆਪਣਾ ਹੁਕਮ ਮਹਾਰਾਜ ਜੀ ਕਹਿੰਦੇ ਚਾਕਰ ਹੋ ਕੇ ਚਲਾਉਂਦਾ ਤੇ ਉਹ ਮਾਲਕ ਦੀ ਖੁਸ਼ੀ ਨਹੀਂ ਪਾਉਂਦਾ। ਇਸੇ ਤਰ੍ਹਾਂ ਹੀ ਅਸੀਂ ਮਾਲਕ ਦੇ ਚਾਕਰ ਹਾਂ, ਠਾਕਰ ਦੇ ਚਾਕਰ ਹਾਂ, ਠਾਕਰ ਦੇ ਕੂਕਰ ਹਨ, ਉਹਦੇ ਦਰ ਦੇ ਨੌਕਰ ਹਾਂ। ਮਹਾਰਾਜ ਜੀ ਕਹਿੰਦੇ ਉਹ ਸਤਿਗੁਰ ਅੱਗੇ ਸਾਡੀ ਹਉਮੈ ਨਹੀਂ ਚੱਲਣੀ। ਜੇ ਉਹਦੀ ਖੁਸ਼ੀ ਲੈਣੀ ਹੈ ਤਾਂ ਉਹਦੀ ਚਾਕਰੀ ਕਰਕੇ ਸੇਵਾ ਕਮਾ ਕੇ ਹਉਮੈ ਰਹਿਤ ਸੇਵਾ ਕਰਨੀ ਪਵੇਗੀ। ਇਹ ਮਹਾਰਾਜ ਜੀ ਕਹਿੰਦੇ ਗਰਭ ਛੱਡਣਾ ਪਵੇਗਾ, ਵਿਵਾਦ ਤਿਆਗ ਕੇ ਗਰਭ ਛੱਡ ਕੇ ਚਾਕਰੀ ਕੀਤੀ ਸਫਲ ਹੈ। ਤੇ ਪਾਤਸ਼ਾਹ ਜੀ ਉਚਾਰਨ ਕਰ ਰਹੇ ਹਨ, ਚਾਕਰ ਲੱਗੇ ਚਾਕਰੀ ਨਾਲੇ ਗਰਭ ਵਿਵਾਦ। ਦੋਵੇਂ ਗੱਲਾਂ ਇਕੱਠੀਆਂ ਨਹੀਂ ਹੋ ਸਕਦੀਆਂ, ਚਾਕਰੀ ਵੀ ਕਰਨੀ, ਇਹ ਮਾਲਕ ਕਹਿੰਦੇ ਗਰਭ ਵਿਵਾਦ ਵਿੱਚ ਵੀ ਫਸਣਾ। ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਧ। ਜੇ ਗੱਲਾਂ ਵੀ ਅੱਗੋਂ ਕਰੀ ਜਾ, ਮਾਲਕ ਦੀ ਨੌਕਰੀ ਵੀ ਕਰੇ ਤੇ ਮਾਲਕ ਦੇ ਉਲਟ ਗੱਲਾਂ ਵੀ ਕਰੇ, ਫਾਲਤੂ ਦੀਆਂ ਗੱਲਾਂ ਬਣਾਏ, ਤੇ ਮਹਾਰਾਜ ਜੀ ਕਹਿੰਦੇ ਉਹ ਗੱਲਾਂ ਘਨੇਰੀਆਂ ਕਰਨ ਦੇ ਨਾਲ ਖਸਮ ਦੇ ਆਨੰਦ ਨਹੀਂ ਲੈ ਸਕਦਾ, ਖਸਮ ਦੀ ਖੁਸ਼ੀ ਨਹੀਂ ਲੈ ਸਕਦਾ, ਖਸਮ ਨੂੰ ਪ੍ਰਸੰਨ ਨਹੀਂ ਕਰ ਸਕਦਾ ਮਾਲਕ ਨੂੰ। ਇਹ ਦੋਵੇਂ ਅਰਥ ਬਣਦੇ ਹਨ, ਸੰਸਾਰੀ ਤੌਰ ਤੇ ਵੀ ਤੇ ਆਤਮਿਕ ਤੌਰ ਤੇ ਵੀ। ਜੇ ਗੁਰੂ ਦੀ ਪਰਮੇਸ਼ਰ ਦੀ ਚਾਕਰੀ ਕਰਨੀ ਹੈ ਤੇ ਉਹਦੇ ਅੱਗੇ ਵੀ ਚਲਾਕੀ ਨਹੀਂ ਚੱਲਦੀ। ਜਿਹਦੇ ਸਤਿਗੁਰ ਦਾ ਚਾਕਰ ਬਣਨਾ ਨਾ ਨੌਕਰ, ਇੱਥੇ ਵੀ ਚਲਾਕੀ ਹਉਮੈ ਨਹੀਂ ਚੱਲਦੀ, ਝੂਠ ਨਹੀਂ ਚੱਲਦਾ। ਇੱਥੇ ਵੀ ਉਹਦੇ ਦਰ ਦਾ ਨਿਮਰਤਾ ਧਾਰ ਕੇ ਚਾਕਰ ਬਣਨਾ ਪੈਂਦਾ। ਉਹਦੇ ਦਰ ਤੇ ਮਹਾਰਾਜ ਜੀ ਕਹਿੰਦੇ ਫੇਰ ਉਹਦੀ ਮਾਲਕ ਦੀ ਖੁਸ਼ੀ ਅਸੀਂ ਲੈ ਸਕਦੇ ਹਾਂ। ਤੇ ਜੇ ਖਸਮ ਨੂੰ ਖੁਸ਼ੀ ਨਾ ਕਰ ਪਾਏ ਤੇ ਫਿਰ ਤੇ ਮਹਾਰਾਜ ਜੀ ਕਹਿੰਦੇ ਪ੍ਰਾਪਤੀ ਨਹੀਂ ਹੈ। ਇਸੇ ਤਰ੍ਹਾਂ ਹੀ ਸੰਸਾਰੀ ਮਾਲਕ ਨੂੰ ਖੁਸ਼ ਕਰਨਾ ਪੈਂਦਾ ਤਾਂ ਹੀ ਉਹਦੀ ਖੁਸ਼ੀ ਲੈ ਸਕਦੇ ਹਾਂ। ਤੇ ਗੱਲਾਂ ਕਰੀ ਘਨੇਰੀਆਂ ਖਸਮ ਨਾ ਪਾਏ ਸਾਧ, ਖਸਮ ਦੀ ਖੁਸ਼ੀ ਮਹਾਰਾਜ ਜੀ ਕਹਿੰਦੇ ਨਹੀਂ ਪਾ ਸਕਦਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਤੇ ਮਹਾਰਾਜ ਜੀ ਕਹਿੰਦੇ ਆਪੇ ਨੂੰ ਛੱਡ ਕੇ ਨਾ, ਹਉਮੈ ਨੂੰ ਛੱਡ ਕੇ ਸੇਵਾ ਕਰੇ ਤੇ ਫਿਰ ਮਾਣ ਇੱਜ਼ਤ ਆਪੇ ਬਣਾਉਂਦਾ ਮਹਾਰਾਜ। ਬਣਦੀ ਨਾ ਮਾਣ ਇੱਜ਼ਤ ਜਦੋਂ ਕੋਈ ਮਨ ਕਰਕੇ ਸੇਵਾ ਕਮਾਉਂਦਾ, ਉਹਦੇ ਦਰ ਘਰ ਦੀ ਤੇ ਕਿਤੇ ਕਹਿਣ ਦੀ ਲੋੜ ਪੈਂਦੀ, ਕਹਿਣ ਦੀ ਲੋੜ ਨਹੀਂ ਪੈਂਦੀ। ਫਿਰ ਮਹਾਰਾਜ ਜੀ ਆਪ ਹੀ ਮਾਣ ਇੱਜ਼ਤ ਸਤਿਕਾਰ ਹਉਮੈ ਜਦੋਂ ਕੋਈ ਛੱਡਦਾ ਉਹ ਬਖਸ਼ਿਸ਼ ਕਰਦੇ ਹਨ, ਝੋਲੀ ਵਿੱਚ ਸੁੱਖ ਪਾਉਂਦੇ ਹਨ ਮਹਾਰਾਜ ਜੀ, ਸਤਿਕਾਰ ਬਖਸ਼ਦੇ ਹਨ। ਕੋਈ ਜੇ ਹਉਮੈ ਕਰ ਲੇ ਕਿ ਮੇਰਾ ਆਪਣਾ, ਨਹੀਂ ਪਿਆਰਿਓ, ਸਾਡਾ ਇੱਥੇ ਆਪਣਾ ਕੁਝ ਨਹੀਂ ਹੈ। ਹਉਮੈ ਕਦੇ ਨਾ ਕਰੀਏ, ਹਉਮੈ ਤੋਂ ਵਿਸਾਰ ਦਈਏ। ਉਹ ਮਹਾਰਾਜ ਜੀ ਜੋ ਕੁਝ ਕਰਦਾ ਉਹਨੇ ਤਾਂ ਪਹਿਲਾਂ ਹੀ ਸਾਰੀ ਕਾਰ ਲਿਸਟ ਬਣਾਈ ਹੋਈ ਹੈ ਤੇ ਅਸੀਂ ਕਾਹਦੀ ਹਉਮੈ ਕਰਨੀ, ਅਸੀਂ ਕੁਝ ਨਹੀਂ ਕਰ ਸਕਦੇ। ਇਸ ਕਰਕੇ ਮਹਾਰਾਜ ਜੀ ਕਹਿੰਦੇ ਭਾਈ ਜਦੋਂ ਵੀ ਸੇਵਾ ਕਮਾਣੀ ਹੈ ਆਪੇ ਨੂੰ ਛੱਡ ਦੀ, ਆਪ ਗਵਾਏ ਸੇਵਾ ਕਰੇ, ਆਪ ਨੂੰ ਛੱਡ ਕੇ ਸੇਵਾ ਕਮਾਏ ਤਾਂ ਕਿਛ ਪਾਏ ਮਾਣ। ਮਹਾਰਾਜ ਜੀ ਕਹਿੰਦੇ ਫਿਰ ਭਾਈ ਮਾਣ ਇੱਜ਼ਤ ਸਤਿਕਾਰ ਹੋਵੇਗਾ। ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਨਾਨਕ ਜਿਸ ਨੂੰ ਲੱਗਾ ਤਿਸ ਮਿਲੇ, ਲੱਗਾ ਸੋ ਪਰਵਾਨ। ਮਹਾਰਾਜ ਜੀ ਕਹਿੰਦੇ ਉਹ ਲੱਗਿਆ ਹੋਇਆ ਪ੍ਰਵਾਨ ਹੋ ਜਾਵੇਗਾ, ਕੰਮ ਕੀਤਾ ਹੋਇਆ ਪ੍ਰਵਾਨ ਹੋ ਜਾਵੇਗਾ, ਉਹਦੇ ਖੁਸ਼ੀ ਪ੍ਰਾਪਤ ਹੋ ਜਾਵੇਗੀ, ਆਪਣੇ ਮਾਲਕ ਦੀ ਖੁਸ਼ੀ ਲੈ ਲੇਗਾ। ਮਹੱਲਾ ਦੂਜਾ। ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਹਿਆ ਵਾਉ। ਇਹ ਮਹਾਰਾਜ ਜੀ ਕਹਿੰਦੇ ਜੋ ਜੀ ਦੇ ਵਿੱਚ ਫੁਰਨਾ ਉੱਠਦਾ ਨਾ, ਜੀ ਪੈਦਾ ਕਰਦਾ ਅੰਦਰੋਂ ਮਨ, ਉਹੀ ਕੁਝ ਬਾਹਰ ਨਿਕਲਦਾ। ਜਿੰਨਾ ਮਰਜ਼ੀ ਮਨੁੱਖ ਕੋਸ਼ਿਸ਼ ਕਰੇ, ਜੋ ਜੀ ਹੋਏ ਸੋ ਉਗਵੈ, ਭਾਵ ਕਿ ਮੂੰਹ ਦੇ ਵਿੱਚੋਂ ਵੀ ਮਹਾਰਾਜ ਜੀ ਕਹਿੰਦੇ ਉਹੀ ਕਿਹਾ ਜਾਂਦਾ ਜੋ ਜੀ ਅੰਦਰੋਂ ਮਾਲਕ ਜੀ ਜਿਹੜਾ ਨਾ ਅੰਦਰ ਮਨ ਹੈ, ਜੋ ਉਹ ਅੰਦਰੋਂ ਪੈਦਾ ਕਰਦਾ ਨਾ, ਉਪਜਦਾ, ਉਹੀ ਮੁਖ ਦਾ ਕਹਿਆ ਹੁੰਦਾ। ਮਹਾਰਾਜ ਜੀ ਕਹਿੰਦੇ ਉਹ ਮੁਖ ਤੇ ਜ਼ਬਾਨ ਤੇ ਆ ਜਾਂਦਾ। ਜੋ ਜੀ ਹੋਏ ਸੋ ਉਗਵੈ, ਮੋਹ ਕਾ ਕਹਿਆ ਵਾ, ਉਹ ਆਪਣਾ ਕੀਤਾ ਕੁਝ ਨਹੀਂ ਹੁੰਦਾ। ਮਹਾਰਾਜ ਜੀ ਕਹਿੰਦੇ ਬੀਜੈ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਮਹਾਰਾਜ ਜੀ ਦੇਖੋ ਕਹਿੰਦੇ ਭਾਈ ਜੇ ਬਿਖ ਤੇ ਬੀਜ ਬੀਜਾਂਗੇ, ਜ਼ਹਿਰ ਬੀਜਾਂਗੇ, ਮਹਾਰਾਜ ਜੀ ਕਹਿੰਦੇ ਅੰਮ੍ਰਿਤ ਨਹੀਂ ਪਾ ਸਕਦੇ। ਅੰਮ੍ਰਿਤ ਦੀ ਆਸ ਰੱਖਾਂਗੇ ਕਿ ਅੰਮ੍ਰਿਤ ਮਿਲ ਜਾਵੇ, ਕਿੱਕਰ ਦੇ ਬੀਜ ਬੀਜ ਕੇ ਦਾਖਾਂ ਦੀ ਆਸ ਰੱਖੀਏ। ਹੁੰਦਾ ਨਾ ਮਹਾਰਾਜ ਜੀ ਉਦਾਹਰਣ ਦਿੰਦੇ ਹਨ, ਆਪਾਂ ਆਮ ਉਦਾਹਰਣ ਸੁਣੀ ਹੈ, ਮੁਹਾਵਰਾ ਸੁਣਿਆ। ਤੇ ਮਹਾਰਾਜ ਜੀ ਬਚਨ ਕਰਦੇ ਨੇ, ਕਹਿੰਦੇ ਜਿਵੇਂ ਕੋਈ ਕਿੱਕਰ ਦੇ ਬੀਜ ਬੀਜ ਕੇ ਕਹੇ ਕਿ ਮੈਂ ਸੂਲਾਂ ਦੀ ਥਾਂ ਦਾਖਾਂ ਪਾਲਾਂ, ਨਹੀਂ। ਇਸੇ ਤਰ੍ਹਾਂ ਹੀ ਜਿਵੇਂ ਕਰਮ ਰੂਪ ਬੀਜ ਅਸੀਂ ਬੀਜਦੇ ਹਾਂ ਪਿਆਰੇ, ਉਵੇਂ ਦਾ ਹੀ ਫਲ ਮਿਲਦਾ ਹੈ। ਮਹਾਰਾਜ ਜੀ ਕਹਿੰਦੇ ਬੀਜੇ ਬਿਖ ਮੰਗੇ ਅੰਮ੍ਰਿਤ, ਬਿਖ ਰੂਪੀ ਜ਼ਹਿਰ ਇਕੱਠਾ ਕਰਦੇ ਹਾਂ ਤੇ ਅੰਮ੍ਰਿਤ ਦੀ ਆਸ ਰੱਖਦੇ ਹਾਂ। ਮਹਾਰਾਜ ਜੀ ਕਹਿੰਦੇ ਜੀਭਾ ਤੇ ਹਿਰਦੇ ਵਿੱਚ ਜ਼ਹਿਰ ਹੈ, ਇਹ ਬਾਹਰੋਂ ਸੋਚੀਏ ਕਿ ਅੰਮ੍ਰਿਤ ਦੇ ਘੁੱਟ ਭਰ ਲਈਏ, ਨਹੀਂ, ਫਿਰ ਤਾਂ ਜ਼ਹਿਰ ਹੀ ਮਿਲਣਾ। ਜ਼ਹਿਰ ਬੀਜਾਂਗੇ ਜ਼ਹਿਰ ਹੀ ਪ੍ਰਾਪਤ ਹੋਏਗਾ। ਜਿਵੇਂ ਦੇ ਕਰਮ ਕਮਾਵਾਂਗੇ, ਕਰਮਾਂ ਰੂਪੀ ਬੀਜ ਪਾਵਾਂਗੇ, ਮਹਾਰਾਜ ਜੀ ਕਹਿੰਦੇ ਉਵੇਂ ਦੇ ਸਾਨੂੰ ਫਲ ਉਹਦਾ ਪਾਣਾ ਪੈਣਾ। ਬੀਜੇ ਬਿਖ ਮੰਗੇ ਅੰਮ੍ਰਿਤ, ਵੇਖੋ ਇਹੋ ਨਿਆਉ। ਮਹਾਰਾਜ ਜੀ ਕਹਿੰਦੇ ਕਿੱਧਰ ਦਾ ਨਿਆਂ ਹੈ, ਇਹ ਨਿਆਂ ਨਹੀਂ ਹੋ ਸਕਦਾ। ਮਹਾਰਾਜ ਜੀ ਕਹਿੰਦੇ ਜਿਵੇਂ ਦਾ ਅਸੀਂ ਕਰਮ ਕਰਾਂਗੇ ਉਵੇਂ ਦੀ ਪਾਣਾ ਪਵੇਗਾ। ਮਹੱਲਾ ਦੂਜਾ।
ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਮਹਾਰਾਜ ਜੀ ਕਹਿੰਦੇ ਜੇ ਕਿਸੇ ਇੱਥੇ ਫਿਰ ਮਹਾਰਾਜ ਜੀ ਦੇਖੋ ਵੱਡੀ ਸਿੱਖਿਆ ਦਿੰਦੇ ਆ। ਤੇ ਆਪਾਂ ਨੂੰ ਕਈ ਵਾਰੀ ਘਰ ਵਿੱਚ ਵੀ ਬਜ਼ੁਰਗ ਵੀ ਕਹਿ ਦਿੰਦੇ ਹਨ, ਸਿਆਣਾ ਪੁਰਸ਼ ਵੀ ਕਹਿ ਦਿੰਦਾ, ਭਾਈ ਕਿਸੇ ਨਿਆਣੇ ਨਾਲ ਜੇ ਦੋਸਤੀ ਪਾਵੇਂਗਾ ਉਵੇਂ ਦੀ ਫਲ ਪਾਏਗਾ, ਕਿਉਂਕਿ ਨਿਆਣੇ ਨੇ ਨਿਆਣੀ ਮੱਤ ਕਰਨੀ ਹੈ। ਕਿਉਂਕਿ ਸਿਆਣਾ ਪੁਰਸ਼ ਕਿਸੇ ਨਿਆਣੇ ਬੱਚੇ ਦੇ ਨਾਲ ਦੋਸਤੀ ਪਾ ਲੇ ਤੇ ਬੱਚੇ ਦੀ ਸਮਝ ਉਨੀ ਹੈ ਜਿੰਨਾ ਕੁ ਉਹਦਾ ਉਹਦੀ ਉਮਰ ਹੈ, ਉਹ ਨਿਭ ਨਹੀਂ ਸਕਦੀ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਪਾਤਸ਼ਾਹ ਗੁਰੂ ਅੰਗਦ ਦੇਵ ਮਹਾਰਾਜ ਜੀ ਦੱਸ ਰਹੇ ਹਨ, ਕਹਿੰਦੇ ਭਾਈ ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਮਹਾਰਾਜ ਜੀ ਕਹਿੰਦੇ ਬਰਾਬਰ ਦੀ ਦੋਸਤੀ ਰਾਸ ਹੁੰਦੀ ਹੈ, ਜੇ ਛੋਟੇ ਨਾਲ ਪਾ ਲੇਗਾ ਤਾਂ ਵੀ ਰਾਸ ਨਹੀਂ ਹੋਣੀ, ਉਹਨੇ ਆਪਣੀ ਮੱਤ ਵਰਤਣੀ ਹੈ, ਤੂੰ ਆਪਣੀ ਮੱਤ ਚਲਾਣੀ ਹੈ, ਬਰਾਬਰ ਦੀ ਨਹੀਂ ਨਾ ਉਸੇ ਵਿੱਚ, ਕਿਉਂਕਿ ਉਮਰ ਦਾ ਫਰਕ ਹੈ। ਤੇ ਮਹਾਰਾਜ ਜੀ ਕਹਿੰਦੇ ਉਹ ਰਾਸ ਨਹੀਂ ਹੁੰਦੇ ਦੋਸਤੀ, ਜਿਹਾ ਜਾਣੇ ਤੇਹੋ ਵਰਤੇ ਵੇਖੋ ਕੋ ਨਿਰਜਾਸ। ਤੇ ਨਾ ਵੱਡਿਆਂ ਦੇ ਨਾਲ ਕੋਈ ਆਪਣੇ ਤੋਂ ਵੱਡੇ ਨਾਲ ਜੇ ਪਿਆਰ ਕਰਨ ਲੱਗ ਜੇ, ਤੇ ਮਹਾਰਾਜ ਜੀ ਕਹਿੰਦੇ ਉਹ ਵੀ ਰਾਸ ਨਹੀਂ ਹੁੰਦਾ। ਉੱਥੇ ਵੀ ਦੇਖੋ ਪਾਣੀ ਦੇ ਵਿੱਚ ਲਕੀਰ ਖਿੱਚਣ ਵਾਲੀ ਗੱਲ ਹੈ, ਪਾਣੀ ਵਿੱਚ ਲਕੀਰ ਖਿੱਚਾਂਗੇ ਉਹ ਨਾਲ ਦੀ ਨਾਲ ਮਿਟ ਜਾਣੀ ਹੈ, ਉਹਦਾ ਕੋਈ ਦੇਖਿਆ ਨਹੀਂ ਜਾ ਸਕਦਾ। ਪਿੱਛੇ ਪਿੱਛੇ ਬਾਣੀ ਦੇ ਸੋਟੀ ਖਿੱਚੀ ਜਾਓ ਤੇ ਉਹ ਲਕੀਰ ਨਹੀਂ ਬਣੇਗੀ, ਨਾਲ ਦੀ ਨਾਲ ਮਿਟ ਜਾਵੇਗੀ। ਇਸੇ ਤਰ੍ਹਾਂ ਇਹ ਕੱਚੀ ਦੋਸਤੀ ਹੈ। ਮਹਾਰਾਜ ਜੀ ਕਹਿੰਦੇ ਕਿਸੇ ਨਿਆਣੇ ਪੁਰਸ਼ ਦੀ ਦੋਸਤੀ ਇਸੇ ਤਰ੍ਹਾਂ ਹੀ ਹੈ, ਜਿਹਾ ਜਾਣੇ ਤੇਹੋ ਵਰਤੇ ਵੇਖੋ ਕੋ ਨਿਰਜਾਸ। ਤੇ ਮਹਾਰਾਜ ਜੀ ਕਹਿੰਦੇ ਜਿਵੇਂ ਦਾ ਤੂੰ ਜਾਣੇਗਾ ਤਿਵੇਂ ਦਾ ਤੇਰੇ ਨਾਲ ਵਰਤੇਗਾ। ਮਹਾਰਾਜ ਜੀ ਉਵੇਂ ਦਾ ਵਰਤਾਓ ਹੋਵੇਗਾ। ਮਹਾਰਾਜ ਜੀ ਕਹਿੰਦੇ ਵਸਤ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ। ਇੱਥੇ ਫਿਰ ਮਹਾਰਾਜ ਜੀ ਉਦਾਹਰਨ ਦਿੰਦੇ ਹਨ, ਕਹਿੰਦੇ ਕਿਸੇ ਭਾਂਡੇ ਵਿੱਚ ਵਸਤੂ ਪਈ ਹੋਵੇ ਤੇ ਪਿਆਰੋ ਦੇ ਉੱਤੇ ਦੂਜੀ ਵਸਤੂ ਥੋੜਾ ਪੈ ਸਕਦੀ ਹੈ, ਭਾਂਡਾ ਖਾਲੀ ਕਰਨਾ ਪਵੇਗਾ। ਕਈ ਵਾਰੀ ਬਹੁਤੇ ਲੋਕ ਇਹਦੇ ਗਲਤ ਗਲਤ ਅਰਥ ਬਣਾ ਦਿੰਦੇ ਹਨ। ਵਸਤੂ ਅੰਦਰ ਵਸਤ ਸਮਾਵੇ ਦੂਜੀ ਹੋਵੇ ਪਾਸ। ਮਹਾਰਾਜ ਜੀ ਕਹਿੰਦੇ ਦੂਜੀ ਪਾਸ ਤੋਂ ਭਾਵ ਹੈ ਕਿ ਪਾਸ ਕਰ ਦੇਣੀ, ਅੱਗੇ ਕੱਢ ਦੇਣੀ। ਇੱਥੇ ਨਹੀਂ ਕਿ ਗੋਲ ਕੋਲ ਹੋਵੇ ਵਸਤੂ, ਇਹਦਾ ਅਰਥ ਇਹ ਨਹੀਂ ਬਣਦਾ ਕਿ ਜੇ ਦੂਜੀ ਪਾਸ ਹੋਵੇ ਤਾਂ ਹੀ ਪਹਿਲੀ ਵਸਤੂ ਪਾ ਸਕਦੇ ਹਾਂ। ਮਹਾਰਾਜ ਜੀ ਕਹਿੰਦੇ ਦੂਜੀ ਅੱਗੇ ਪਾਸ ਕਰਨੀ ਪਵੇਗੀ। ਜੇ ਉੱਥੇ ਪਹਿਲੋਂ ਵਸਤੂ ਪਈ ਹੈ ਨਾ, ਜਿੰਨਾ ਚਿਰ ਅੱਗੇ ਪਾਸ ਨਹੀਂ ਕਰਾਂਗੇ ਉਹ ਪਹਿਲੀ ਦੂਜੀ ਵਸਤੂ ਉੱਥੇ ਟਿਕਾ ਨਹੀਂ ਸਕਦੇ, ਕਿਉਂਕਿ ਇੱਕ ਜਗ੍ਹਾ ਤੇ ਇੱਕ ਹੀ ਵਸਤੂ ਟਿਕਣੀ ਹੈ, ਇੱਕ ਭਾਂਡੇ ਦੇ ਵਿੱਚ ਇੱਕ ਹੀ ਵਸਤੂ ਪੈਣੀ ਹੈ, ਜਾਂ ਔਗਣ ਜਾਂ ਸ਼ਬਦ, ਨਾਮ ਸ਼ਬਦ। ਤੇ ਜੇ ਸਾਡਾ ਹਿਰਦਾ ਰੂਪ ਭਾਂਡਾ ਵਿਕਾਰਾਂ ਰੂਪੀ ਚਿੱਕੜ ਦੇ ਨਾਲ ਭਰਿਆ ਪਿਆ ਹੈ ਤੇ ਉੱਥੇ ਨਾਮ ਰੂਪੀ ਵਸਤੂ ਨਹੀਂ ਟਿਕ ਸਕਦੀ। ਤਾਂ ਹੀ ਕਹਿੰਦੇ ਹਨ ਕਿ ਫੁਰ ਨਾਮ ਜਪਦੇ ਆ ਨੀਂਦ ਆਉਂਦੀ ਹੈ, ਨਾਮ ਜਪਦੇ ਆ ਫੁਰਨੇ ਆ ਜਾਂਦੇ ਨੇ ਅੱਗੇ, ਮਨ ਜਿਹੜਾ ਭੱਜ ਜਾਂਦਾ, ਦੌੜ ਜਾਂਦਾ, ਕਿਉਂਕਿ ਭਰਿਆ ਪਿਆ ਪਹਿਲਾਂ ਹੀ ਫੁਰਨਿਆਂ ਦਾ।
ਵਿਕਾਰਾਂ ਦਾ, ਔਗਣਾਂ ਦਾ। ਮਹਾਰਾਜ ਜੀ ਕਹਿੰਦੇ ਫਿਰ ਉਹ ਚੀਜ਼ ਤਾਂ ਬਾਹਰ ਕੱਢਣੀ ਪਵੇਗੀ, ਉਹ ਵਸਤੂ ਤਾਂ ਨਿਕਾਲਣੀ ਪਵੇਗੀ ਉਸ ਭਾਂਡੇ ਦੇ ਵਿੱਚੋਂ, ਤਾਂ ਹੀ ਨਵੀਂ ਵਸਤੂ ਪਵੇਗੀ। ਤੇ ਮਹਾਰਾਜ ਜੀ ਕਹਿੰਦੇ ਜਿੰਨਾ ਚਿਰ ਉਹ ਕੱਢਾਂ ਨਹੀਂਗੀ, ਦੂਜੀ ਵਸਤੂ ਪਾ ਪਾਸ ਜਿਹੜੀ ਜੇ ਨਹੀਂ ਕਰਾਂਗੇ ਤੇ ਫਿਰ ਨਵੀਂ ਵਸਤੂ ਨਹੀਂ ਉੱਥੇ ਰੱਖ ਸਕਦੇ। ਵਸਤੂ ਅੰਦਰ ਵਸਤੂ ਸਮਾਵੈ, ਦੂਜੀ ਹੋਵੇ ਪਾਸ। ਮੈਂ ਇੱਕ ਵਸਤੂ ਦੇ ਵਿੱਚ ਦੂਜੀ ਵਸਤੂ ਸਮਾ ਨਹੀਂ ਸਕਦੀ। ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਹੀ ਇਹ ਮਨੁੱਖ ਤੇਰੇ ਅੰਦਰ ਵੀ ਪ੍ਰਮਾਤਮਾ ਦਾ ਨਾਮ ਤਾਂ ਹੀ ਸਮਾਏਗਾ ਜੇ ਪਹਿਲੀ ਵਸਤੂ ਪਾਸ ਕਰ ਦੇਵੇਂਗਾ, ਸੇਵਾ ਕਮਾ ਕੇ ਭਾਂਡੇ ਨੂੰ ਸਾਫ਼ ਕਰੇਗਾ, ਇਹਦੇ ਵਿੱਚ ਹਉਮੈ ਦਾ ਜਿਹੜਾ ਤਿਆਗ ਕਰਕੇ ਔਗਣਾਂ ਦਾ ਇਹਦੇ ਵਿੱਚ ਨਾਮ ਟਿਕ ਸਕਦਾ। ਤੇ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਨਹੀਂ। ਬਾਣੀ ਦੇ ਵਿੱਚ ਅਨੇਕਾਂ ਜਗ੍ਹਾ ਤੇ ਸਾਨੂੰ ਉਦਾਹਰਣਾਂ ਮਿਲ ਜਾਣਗੀਆਂ। ਇਹ ਮਹਾਰਾਜ ਜੀ ਭਾਂਡਾ ਵੀ ਕਹਿੰਦੇ ਹਨ ਸਰੀਰ ਇਹ ਮਨ ਨੂੰ, ਕਹਿੰਦੇ ਇਹਦੇ ਵਿੱਚ ਵਸਤੂ ਪਾਣੀ ਹੈ ਤੇ ਭਾਂਡਾ ਸਾਫ਼ ਕਰਨਾ ਪਵੇਗਾ। ਇੱਥੇ ਵੀ ਮਹਾਰਾਜ ਜੀ ਕਹਿੰਦੇ ਵਸਤੂ ਟਿਕਾਣੀ ਹੈ, ਦੂਜੀ ਵਸਤੂ ਕੱਢਣੀ ਪਵੇਗੀ। ਸਾਹਿਬ ਸੇਤੀ ਹੁਕਮ ਨਾ ਚੱਲੈ, ਕਈ ਬਣੇ ਅਰਦਾਸ। ਤੇ ਮਹਾਰਾਜ ਜੀ ਕਹਿੰਦੇ ਆਪਣੇ ਸਾਹਿਬ ਅੱਗੇ ਭਾਈ ਹੁਕਮ ਨਹੀਂ ਚੱਲ ਸਕਦਾ। ਇੱਥੇ ਆਣ ਕੇ ਵੀ ਹੁਕਮ ਚਲਾਈਏ, ਪਰਮਾਤਮਾ ਅੱਗੇ ਵੀ ਆਣ ਕੇ ਹੁਕਮ ਕਰੀਏ, ਹੁਕਮ ਚਲਾਈਏ, ਕਿਤੇ ਚੱਲੇਗਾ ਨਹੀਂ। ਉਹਦੇ ਅੱਗੇ ਤਾਂ ਬੇਨਤੀ ਚੱਲਦੀ ਹੈ, ਹੁਕਮ ਨਹੀਂ। ਅਸੀਂ ਸਹਿਜ ਨਿਮਰਤਾ ਨਾਲ ਜੇ ਬੇਨਤੀ ਕਰਾਂਗੇ, ਮਹਾਰਾਜ ਜੀ ਤਰਸ ਕਰਕੇ ਮੰਨ ਲੈਣ। ਜਿਵੇਂ ਦੇਖੋ ਜਾਂਦੇ ਆ ਨਾ ਕਿਤੇ ਕੋਰਟ ਵਿੱਚ, ਉੱਥੇ ਜਾ ਕੇ ਆਕੜ ਕੇ ਨਹੀਂ ਗੱਲ ਕਰ ਸਕਦੇ, ਉੱਥੇ ਬੇਨਤੀ ਕਰ ਸਕਦੇ ਹਾਂ ਕਿ ਆਹ ਬੇਨਤੀ ਸਾਡੀ ਪ੍ਰਵਾਨ ਹੋਵੇ। ਉੱਥੇ ਵੀ ਦਲੀਲਾਂ ਸੁਣੀਆਂ ਜਾਂਦੀਆਂ ਦੋਵਾਂ ਪਾਸਿਓਂ, ਫਿਰ ਫੈਸਲਾ ਹੁੰਦਾ ਕੋਰਟ ਦਾ। ਤੇ ਦੇਖੋ ਇੱਥੇ ਵੀ ਮਹਾਰਾਜ ਦੇ ਚਰਨਾਂ ਦੇ ਵਿੱਚ ਇਹ ਵੀ ਕਚਹਿਰੀ ਹੈ ਅਕਾਲ ਪੁਰਖ ਦੀ। ਇੱਥੇ ਆਣ ਕੇ ਅਸੀਂ ਨੌਕਰ ਉਹਦੇ ਦਰ ਦੇ ਚਾਕਰ ਹਾਂ, ਤੇ ਜੇ ਬੇਨਤੀ ਕਰਾਂਗੇ ਮਹਾਰਾਜ ਚਾਹੇ ਮੰਨ ਲੈਣ, ਸਾਡੇ ਕਰਮ ਦੇਖ ਕੇ ਖੁਸ਼ ਹੋ ਜਾਣ, ਇਹ ਮੰਨ ਲੈਣ। ਜੇ ਅਸੀਂ ਹੁਕਮ ਚਲਾਵਾਂਗੇ ਆਣ ਕੇ, ਮਹਾਰਾਜ ਜੀ ਹੁਕਮ ਦੇ ਥੋੜ੍ਹਾ ਬੱਧੇ ਹਨ, ਅਸੀਂ ਉਹਦੇ ਹੁਕਮ ਦੇ ਬੱਧੇ ਹਾਂ ਪਰਮਾਤਮਾ ਦੇ। ਅਕਾਲ ਪੁਰਖ ਸਤਿਗੁਰ ਸਾਡੇ ਹੁਕਮ 'ਚ ਨਹੀਂ ਚੱਲੇਗਾ, ਸਾਨੂੰ ਉਹਦੇ ਹੁਕਮ ਦੇ ਵਿੱਚ ਚੱਲਣਾ ਪਵੇਗਾ ਜੀਵਾਂ ਨੂੰ। ਤੇ ਉਹਦੇ ਅੱਗੇ ਅਸੀਂ ਬੇਨਤੀ ਕਰ ਸਕਦੇ ਹਾਂ, ਜੋ ਮੰਨ ਲਵੇ, ਸਾਡੀ ਬੇਨਤੀ ਪ੍ਰਵਾਨ ਹੋ ਜਾਵੇ, ਕਬੂਲ ਹੋ ਜਾਵੇ, ਤਾਂ ਅਸੀਂ ਉਹਦੀ ਦਾਤ ਪ੍ਰਾਪਤ ਕਰ ਸਕਦੇ ਹਾਂ। ਤੇ ਮਹਾਰਾਜ ਜੀ ਵੀ ਇੱਥੇ ਸਾਨੂੰ ਦੱਸ ਰਹੇ ਹਨ, ਜਾਚ ਸਿਖਾ ਰਹੇ ਹਨ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਬੇਨਤੀ ਕਰ ਸਕਦੇ ਹਾਂ ਅਸੀਂ, ਬੇਨਤੀ ਤੋਂ ਬਿਨਾਂ ਸਾਡਾ ਕੋਈ ਤਾਕਤ ਨਹੀਂ, ਅਸੀਂ ਉਹਦੇ ਚਾਰ ਤੇ ਧਰ ਤੇ ਵਿੱਚ ਆਣ ਕੇ ਹੁਕਮ ਰੱਖ ਸਕੀਏ। ਤੇ ਬਚਨ ਕਰਦੇ ਹਨ, ਸਾਹਿਬ ਸੇਤੀ ਹੁਕਮ ਨਾ ਚੱਲੇ, ਕਈ ਬਣੇ ਅਰਦਾਸ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਬੂਲ ਹੈ। ਕੂੜ ਕਮਾਵੈ ਕੂੜੋ ਹੋਵੇ, ਨਾਨਕ ਸਿਫਤ ਵਿਗਾਸ।
ਤੇ ਮਹਾਰਾਜ ਜੀ ਕਹਿੰਦੇ ਕੂੜ ਦੇ ਨਾਲ ਕੂੜ ਹੀ ਖੱਟਿਆ ਜਾ ਸਕਦਾ। ਜਿਵੇਂ ਦੀ ਕਮਾਈ ਕਰਾਂਗੇ ਉਵੇਂ ਦੀ ਪ੍ਰਾਪਤੀ ਹੋਵੇਗੀ। ਨਾਨਕ ਸਿਫਤ ਵਿਗਾਸ। ਮਹਾਰਾਜ ਜੀ ਕਹਿੰਦੇ ਸਿਫਤ ਵਿਕਾਰ ਕੇ ਉਹਦੀ ਸਿਫਤ ਗਾ ਕੇ ਉਹਦੀ ਪ੍ਰਾਪਤੀ ਕਰ ਸਕਦੇ ਹਾਂ, ਉਹਦੇ ਤੋਂ ਬਿਨਾਂ ਨਹੀਂ। ਮਹਲਾ ਦੂਜਾ ਨਾਲ ਇਆਣੇ ਦੋਸਤੀ ਵਡਾਰੂ ਸਿਉ ਨੇਹੁ। ਅਗਲਾ ਪਦ ਮਹਾਰਾਜ ਜੀ ਫਿਰ ਆਰੰਭ ਕਰਦੇ ਹਨ, ਨਾਲ ਇਆਣੇ ਦੋਸਤੀ ਵਡਾਰੂ ਸਿਉ ਨੇਹੁ। ਫਿਰ ਉਹੀ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਨਿਆਣੇ ਪੁਰਸ਼ ਨਾਲ ਬੱਚੇ ਨਾਲ ਦੋਸਤੀ ਪਾ ਕੇ, ਤੇ ਮਹਾਰਾਜ ਜੀ ਕਹਿੰਦੇ ਵਡਾਰੂ ਸਿਉ ਨੇਹੁ, ਵੱਡੇ ਦੇ ਨਾਲ ਪ੍ਰੇਮ ਕਰਕੇ ਕੋਈ ਪ੍ਰਾਪਤੀ ਨਹੀਂ। ਫਿਰ ਤੇ ਮਹਾਰਾਜ ਜੀ ਪਹਿਲੋਂ ਦੱਸ ਰਹੇ ਹਨ, ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨਾ ਥਿਓ। ਮਹਾਰਾਜ ਜੀ ਕਹਿੰਦੇ ਜਿਵੇਂ ਪਾਣੀ 'ਚ ਲਕੀਰ ਖਿੱਚੀ ਆ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਉਹਦਾ ਨਿਸ਼ਾਨ ਨਹੀਂ ਰਹਿੰਦਾ, ਨਾਲ ਹੀ ਮਿਟ ਜਾਂਦਾ। ਇਸੇ ਤਰ੍ਹਾਂ ਇਹ ਦੋਸਤੀ ਹੈ ਵੱਡੇ ਨਾਲ ਤੇ ਛੋਟੇ ਨਾਲ। ਮਹਾਰਾਜ ਜੀ ਕਹਿੰਦੇ ਬਰਾਬਰ ਦੇ ਨਾਲ ਦੋਸਤੀ ਕੀਤੀ ਸਫਲ ਹੈ, ਨਾ ਛੋਟੇ ਨਾਲ ਕਰਾਂਗੇ ਉਹ ਵੀ ਕਾਮਯਾਬ ਨਹੀਂ ਅਸੀਂ ਹੋਵਾਂਗੇ, ਕਿਉਂਕਿ ਛੋਟੇ ਨੇ ਮੱਤ ਜਿਹੜੀ ਆ ਉਹ ਬਚਪਨ ਵਾਲੀ ਵਰਤਣੀ ਹੈ, ਤੇ ਜੇ ਕੋਈ ਵੱਡਾ ਪੁਰਸ਼ ਹੈ ਉਹਦੇ ਨਾਲ ਵੀ ਸਾਡੀ ਮੱਤ ਨਹੀਂ ਚੱਲ ਸਕਦੀ। ਮਹਾਰਾਜ ਜੀ ਕਹਿੰਦੇ ਉਹ ਤਾਂ ਇਹ ਗੱਲ ਹੋਈ ਪਾਣੀ ਦੇ ਉੱਤੇ ਲਕੀਰ ਖਿੱਚਣ ਵਾਲੀ ਗੱਲ ਹੋਈ। ਮਹੱਲਾ ਦੂਜਾ ਹੋਏ ਇਆਣਾ ਕਰੇ ਕੰਮ ਆ ਨਾ ਸਕੇ ਰਾਸ। ਫਿਰ ਉਦਾਹਰਨ ਲੈਂਦੇ ਨੇ ਪਾਤਸ਼ਾਹ ਜੀ ਗੁਰੂ ਅੰਗਦ ਦੇਵ ਮਹਾਰਾਜ, ਕਹਿੰਦੇ ਜਿਵੇਂ ਕੋਈ ਨਿਆਣਾ ਬੱਚਾ ਕੰਮ ਕਰਦਾ ਉਹ ਰਾਸ ਨਹੀਂ ਹੁੰਦਾ। ਹੋਏ ਇਆਣਾ ਕਰੇ ਕੰਮ ਆਣ ਨਾ ਸਕੇ ਰਾਸ। ਮਹਾਰਾਜ ਜੀ ਕਹਿੰਦੇ ਜੇ ਕਦ ਚੰਗੀ ਕਰੇ ਦੂਜੀ ਪੀਵੇ ਰਾਸ। ਮਹਾਰਾਜ ਜੀ ਕਹਿੰਦੇ ਜੇ ਫਿਰ ਉਹ ਕਰ ਵੀ ਦੇਵੇ, ਭੁੱਲ ਚੁੱਕ ਕੇ ਉਹਦੇ ਤੋਂ ਸਹੀ ਹੋ ਜਾਵੇ, ਫਿਰ ਦੂਜੀ ਵਾਰ ਉਹ ਫਿਰ ਗਲਤ ਕਰ ਦਿੰਦਾ, ਕਿਉਂਕਿ ਉਹਦੀ ਨਿਆਣੀ ਮੱਤ ਹੁੰਦੀ ਹੈ। ਜਿਹੜਾ ਬੱਚਾ ਹੈ ਉਹਦੀ ਮੱਤ ਛੋਟੀ ਹੁੰਦੀ ਹੈ ਤੇ ਉਹਨੇ ਆਪਣੀ ਨਿਆਣੀ ਮੱਤ ਦੇ ਨਾਲ ਕੋਈ ਕੰਮ ਕਰਨਾ ਹੁੰਦਾ। ਤੇ ਮਹਾਰਾਜ ਜੀ ਕਹਿੰਦੇ ਜੇ ਨਿਆਣਾ ਕੋਈ ਕੰਮ ਕਰੇ ਤੇ ਮਹਾਰਾਜ ਜੀ ਕਹਿੰਦੇ ਉਹ ਜੇ ਚੰਗਾ ਕੰਮ ਕਰ ਵੀ ਦੇਵੇ, ਹੋਏ ਇਆਣਾ ਕਰੇ ਕੰਮ ਆਣ ਨਾ ਸਕੇ ਰਾਸ, ਉਹਦੇ ਤੋਂ ਰਾਸ ਨਹੀਂ ਹੁੰਦਾ, ਕਿਉਂਕਿ ਉਹਦੀ ਮੱਤ ਛੋਟੀ ਹੁੰਦੀ ਹੈ। ਜੇ ਇੱਕ ਅੱਧ ਚੰਗੀ ਕਰੇ, ਇੱਕ ਅੱਧੀ ਵਾਰ ਕੋਈ ਚੰਗਾ ਕੰਮ ਕਰ ਵੀ ਦੇਵੇ, ਉਸ ਤੋਂ ਬਾਅਦ ਫੇਰ ਉਲਟ ਕਰ ਦਿੰਦਾ। ਦੂਜੀ ਭੀਵੈ ਰਾਸ। ਮਹਾਰਾਜ ਜੀ ਕਹਿੰਦੇ ਦੂਜੀ ਵਾਰ ਫਿਰ ਉਹ ਤੋਂ ਗਲਤ ਹੋ ਜਾਂਦਾ। ਇਸ ਕਰਕੇ ਮਹਾਰਾਜ ਜੀ ਕਹਿੰਦੇ ਉਹ ਨਿਆਣਾ ਪੁਰਸ਼ ਜਿਹੜਾ ਨਿਆਣਾ ਬੱਚਾ ਉਹਦੀ ਮੱਤ ਉਹਦੇ ਵਿਕਾਸ ਜਿਹੜਾ ਉਨਾ ਹੀ ਹੁੰਦਾ। ਪੌੜੀ ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ। ਤੇ ਮਹਾਰਾਜ ਜੀ ਕਹਿੰਦੇ ਖਸਮ ਨੂੰ ਭਾਈ ਉਹੀ ਚਾਕਰ ਨੌਕਰ ਪਸੰਦ ਹੈ ਜਿਹੜਾ ਉਹਦੀ ਇਮਾਨਦਾਰੀ ਨਾਲ ਚਾਕਰੀ ਕਰਦਾ, ਜਿਹੜਾ ਉਹਦੀ ਖੁਸ਼ੀ ਲੈਣਾ ਚਾਹੁੰਦਾ। ਮਹਾਰਾਜ ਜੀ ਕਹਿੰਦੇ ਹਉਮੈ ਛੱਡ ਕੇ ਉਹਦੀ ਚਾਕਰੀ ਕਰੇ। ਮਹਾਰਾਜ ਜੀ ਅੱਗੇ ਬਚਨ ਕਰਦੇ ਹਨ, ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ, ਹੋਰ ਮਤ ਤਿਸ ਨੂੰ ਅਗਲੀ ਉਹ ਵਜੋ ਵੀ ਦੂਣਾ ਖਾਏ। ਮਹਾਰਾਜ ਜੀ ਕਹਿੰਦੇ ਹੋਰ ਮਤ ਛੱਡ ਕੇ ਅਗਲੀ ਆਪਣੀ ਮੱਤ ਤਿਆਗ ਕੇ, ਤੇ ਮਹਾਰਾਜ ਜੀ ਕਹਿੰਦੇ ਉਹ ਪਰ ਮਾਲਕ ਦੇ ਹੁਕਮ ਵਿੱਚ ਚੱਲੇ, ਉਹ ਵਜੋ ਵੀ ਦੂਣਾ ਖਾਹੇ। ਮਹਾਰਾਜ ਜੀ ਕਹਿੰਦੇ ਜੋ ਉਹਦੀ ਖੁਸ਼ੀ ਲੈਂਦਾ ਤੇ ਉਹਨੂੰ ਹੋਰ ਦੂਣਾ ਦਿੰਦਾ ਮਾਲਕ। ਵਜੋ ਤੋਂ ਭਾਵ ਉਹਦੀ ਤਨਖਾਹ, ਉਹਦੀ ਭੇਟਾ ਜਿਹੜੀ ਹੈ, ਤਨਖਾਹ ਹੈ ਜਿਹੜੀ ਜਿਹੜੀ ਉਹਦੀ ਰੋਜ਼ ਦੀ ਬੰਨੀ ਹੋਈ, ਉਹਨੂੰ ਉਹ ਤਾਂ ਦਿੰਦਾ ਹੀ ਉਹ ਉਹ ਖੁਸ਼ੀ ਵਿੱਚ ਆਣ ਕੇ ਉਹਨੂੰ ਹੋਰ ਪਦਾਰਥ ਵੀ ਦਿੰਦਾ, ਇਨਾਮ ਦਿੰਦਾ ਕਿ ਇਹਨੇ ਵਧੀਆ ਕੰਮ ਕੀਤਾ। ਮਹਾਰਾਜ ਜੀ ਕਹਿੰਦੇ ਉਹਨੂੰ ਹੋਰ ਕੁਝ ਦਿੰਦਾ, ਨਾਲ ਉਹਨੂੰ ਸ਼ਾਬਾਸ਼ ਦਿੰਦਾ, ਨਾਲ ਉਹਨੂੰ ਇਨਾਮ ਦਿੰਦਾ ਕਿ ਇਮਾਨਦਾਰੀ ਨਾਲ ਮੇਰੀ ਚਾਕਰੀ ਕਰ ਰਿਹਾ। ਤੇ ਪਾਤਸ਼ਾਹ ਜੀ ਇੱਥੇ ਫਿਰ ਉਦਾਹਰਨ ਲੈ ਰਹੇ ਹਨ, ਕਹਿੰਦੇ ਹੁਰਮਤ ਤਿਸ ਨੂੰ ਅਗਲੀ ਉਹ ਵਜੋ ਭੇ ਦੂਣਾ ਖਾਏ। ਦੂਣੀ ਪ੍ਰਾਪਤੀ ਹੁੰਦੀ ਹੈ ਮਹਾਰਾਜ ਜੀ ਕਹਿੰਦੇ ਉਹਦੀ ਇਮਾਨਦਾਰੀ ਦੀ। ਖਸਮੇ ਕਰੇ ਬਰਾਬਰੀ ਫਿਰ ਗੈਰਤ ਅੰਦਰ ਪਾਏ। ਤੇ ਜੇ ਖਸਮ ਦੀ ਬਰਾਬਰੀ ਕਰੇ, ਮਾਲਕ ਦੀ ਖਸਮ ਦੀ ਇਹ ਬਰਾਬਰੀ ਕਰਨ ਲੱਗ ਜਾਵੇ, ਫਿਰ ਗੈਰਤ ਅੰਦਰ ਪਾਏ, ਫਿਰ ਉਹਨੂੰ ਗੈਰਤ ਕਿਹਾ ਜਾਂਦਾ ਕਿ ਉਹਦੀ, ਮਹਾਰਾਜ ਜੀ ਕਹਿੰਦੇ ਫਿਰ ਉਹਨੂੰ ਚੰਗਾ ਨਹੀਂ ਕਿਹਾ ਜਾਂਦਾ। ਵਜੋ ਗਵਾਏ ਅਗਲਾ ਮੋਹ ਮੈਂ ਪਾਣਾ ਖਾਏ। ਮਹਾਰਾਜ ਜੀ ਕਹਿੰਦੇ ਉਹ ਆਪਣੀ ਵਜੋ ਗਵਾ ਬੈਠਦਾ, ਇਮਾਨਦਾਰੀ ਵੀ ਗਵਾ ਬੈਠਦਾ ਜੇ ਮਾਲਕ ਦੀ ਰੀਸ ਕਰਨ ਲੱਗ ਜੇ। ਤੇ ਮਹਾਰਾਜ ਜੀ ਕਹਿੰਦੇ ਉਹ ਵਜੋ ਗਵਾਏ ਅਗਲਾ। ਮਹਾਰਾਜ ਜੀ ਕਹਿੰਦੇ ਉਹ ਅਗਲਾ ਪਿਛਲਾ ਸਭ ਕੁਛ ਗਵਾ ਬੈਠਦਾ ਹੈ। ਜਿਸ ਦਾ ਦਿੱਤਾ ਖਾਵਣਾ ਤਿਸ ਕਹੈ ਸਬਾਸ। ਤੇ ਮਹਾਰਾਜ ਜੀ ਕਹਿੰਦੇ ਭਾਈ ਜਿੱਤਾ ਦਿੱਤਾ ਖਾਂਦੇ ਆ, ਤੇ ਮਹਾਰਾਜ ਜੀ ਕਹਿੰਦੇ ਉਹਦਾ ਧੰਨਵਾਦ ਕਰੀਏ, ਜਿਹਦਾ ਦਿੱਤਾ ਖਾ ਰਿਹਾ ਮਾਲਕ ਦਾ, ਉਹਦਾ ਸ਼ੁਕਰਾਨਾ ਕਰਨਾ ਕਰੀਏ। ਨਾਨਕ ਹੁਕਮ ਨਾ ਚੱਲੀ ਨਾਲ ਖਸਮ ਚੱਲੇ ਅਰਦਾਸ। ਇਹ ਅਖੀਰਲੀ ਤੁਕ ਵਿੱਚ ਮਹਾਰਾਜ ਜੀ ਕਹਿੰਦੇ ਭਾਈ ਉਹਦੇ ਅੱਗੇ ਹੁਕਮ ਨਹੀਂ ਚੱਲਣਾ। ਨਾਨਕ ਹੁਕਮ ਨਾ ਚੱਲੇ ਨਾਲ ਖਸਮ ਚੱਲੇ ਅਰਦਾਸ। ਮਹਾਰਾਜ ਜੀ ਕਹਿੰਦੇ ਆਪਣੇ ਮਾਲਕ ਅੱਗੇ, ਪਤੀ ਪਰਮੇਸ਼ਰ ਅੱਗੇ, ਖਸਮ ਅੱਗੇ ਅਸੀਂ ਬੇਨਤੀ ਅਰਦਾਸ ਹੀ ਕਰ ਸਕਦੇ ਹਾਂ, ਜਿਹੜੀ ਉਹਦੇ ਦਰ ਘਰ ਤੇ ਕਬੂਲ ਹੈ, ਪ੍ਰਵਾਨ ਹੈ। ਉਹਦੇ ਦਰ ਤੇ ਆਣ ਕੇ ਕੋਈ ਹੁਕਮ ਚਲਾਵੇ, ਜਿਵੇਂ ਆਪਾਂ ਚਲਾ ਦਿੰਦੇ ਹਾਂ, ਕੋਈ ਪੰਜ ਰੁਪਏ ਰੱਖਦਾ, ਕੋਈ ਦਸ ਰੁਪਏ, ਮਹਾਰਾਜ ਜੀ ਇੰਨੇ ਕੰਮ ਹਨ, ਐਡੀ ਵੱਡੀ ਲਿਸਟ ਹੁੰਦੀ ਹੈ ਤੇ ਗਿਣ ਕੇ ਸੁਣਾ ਦਿੰਦੇ ਹਾਂ, ਇਹ ਕੰਮ ਕਰ ਦਿਓ, ਇਹ ਕੰਮ ਕਰ ਦਿਓ, ਉਹ ਹੁਕਮ ਹੁੰਦਾ। ਕੋਈ ਬੇਨਤੀ ਨਾ ਕਰਨ ਵਾਸਤੇ ਹੁੰਦਾ, ਉਹ ਨਿਮਰਤਾ ਨਾਲ ਹੁੰਦਾ, ਉਹ ਇਹ ਨਹੀਂ ਦੇਖਦਾ। ਉਹ ਮਹਾਰਾਜ ਜੀ ਕਹਿੰਦਾ ਮੇਰੇ ਕੋਲ ਕੁਝ ਨਹੀਂ ਹੈ, ਮੇਰਾ ਮੁਝ ਮੈਂ ਕੁਝ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਭਾਈ ਮੱਖਣ ਸ਼ਾਹ ਵਾਲੀ ਬੇਨਤੀ, ਮੱਖਣ ਸ਼ਾਹ ਲੁਬਾਣੇ ਨੇ ਇਸੀ ਬੇਨਤੀ ਕੀਤੀ ਸੀ। ਉਹ ਅਰਬਾਂ ਪਤੀ ਖਰਬਾਂ ਪਤੀ ਸ਼ਾਹੂਕਾਰ ਸੀ ਤੇ ਅੱਜ ਉਹਨੂੰ ਪਤਾ ਮੈਂ ਡੁੱਬ ਰਿਹਾ, ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਕਹਿ ਰਿਹਾ, ਉੱਥੇ ਖੜਿਆ, ਕਹਿੰਦਾ ਮਹਾਰਾਜ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਹੁਣ ਸਾਹ ਵੀ ਤੇਰੇ ਹਨ, ਜੇ ਮੇਰੇ ਕੋਲ ਬਾਕੀਆਂ ਨੂੰ ਬਖਸ਼ ਦਵੋ, ਇਹ ਬੇੜਾ ਪਾਰ ਕਰ ਦਵੋ, ਤੁਹਾਡੇ ਖਜ਼ਾਨੇ ਹਨ, ਉਹਦੇ ਵਿੱਚੋਂ ਤੁਛ ਭੇਟਾ ਕਰਾਂਗਾ। ਤੇ ਭੇਟਾ ਕਰਨ ਗਿਆ ਵੀ ਘਰ ਨਹੀਂ ਗਿਆ, ਸਿੱਧਾ ਦੇਖੋ ਬਾਬੇ ਬਕਾਲੇ ਜਾ ਕੇ ਲੱਭਿਆ ਮਹਾਰਾਜ ਨੂੰ।
ਤੇ ਮਹਾਰਾਜ ਨੂੰ ਪ੍ਰਗਟ ਕਰਤਾ ਨੌਵੇਂ ਪਾਤਸ਼ਾਹ ਨੂੰ। ਇੱਥੇ ਮਹਾਰਾਜ ਜੀ ਕਹਿੰਦੇ ਚਾਕਰ ਬਣ ਕੇ ਸੇਵਕ ਕਰਕੇ ਉਹਦੇ ਦਰ ਤੇ ਬੇਨਤੀ ਕਰ ਸਕਦੇ ਆ, ਉਹ ਬੇਨਤੀ ਪ੍ਰਵਾਨ ਕਰਦੇ ਹਨ ਮਹਾਰਾਜ ਸਦਾਈ। ਹੁਕਮ ਛੱਡ ਦੀ, ਹਉਮੈ ਛੱਡ ਕੇ ਉਹਦੇ ਦਰ ਘਰ ਦੀ ਸੇਵਾ ਕਰਾਂਗੇ, ਇਹ ਮਹਾਰਾਜ ਜੀ ਝੋਲੀ ਵਿੱਚ ਸੁੱਖ ਪਾਣਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰਦੇ ਜੀ ਅਨੇਕਾਂ ਭੁੱਲਾਂ ਜਾਂਦੀਆਂ ਨੇ, ਮਹਾਰਾਜ ਸਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।